ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਕਿਹੜੇ 8 ਲੱਛਣ ਜੋ ਇੱਕ ਸੱਚੇ ਦੋਸਤ ਵਿੱਚ ਮਿਲਦੇ ਹਨ। ਜੇ ਤੁਹਾਡੇ ਕੋਲ ਵੀ ਕੋਈ ਸੱਚਾ ਦੋਸਤ ਹੈ ਤਾਂ ਇਹ ਵੀਡੀਓ ਤੁਹਾਡੇ ਲਈ ਖਾਸ ਹੈ। ਚਲੋ ਫਿਰ ਦੇਖਦੇ ਹਾਂ ਇੱਕ ਸੱਚੇ ਦੋਸਤ ਦੇ 8 ਲੱਛਣ। ਨੰਬਰ 1, ਸੱਚਾਈ ਤੇ ਖੁੱਲ੍ਹੇ ਦਿਲ ਵਾਲਾ। ਸੱਚਾ ਦੋਸਤ ਹਮੇਸ਼ਾ ਸੱਚ ਬੋਲਣ ਵਾਲਾ ਹੁੰਦਾ ਹੈ, ਭਾਵੇਂ ਸੱਚ ਕੜਵਾ ਹੀ ਕਿਉਂ ਨਾ ਹੋਵੇ। ਉਹ ਤੁਹਾਡੇ ਨਾਲ ਕਿਸੇ ਵੀ ਤਰ੍ਹਾਂ ਦੀ ਝੂਠੀ ਤਸੱਲੀ ਨਹੀਂ ਕਰਦਾ ਅਤੇ ਗਲਤੀਆਂ ਦੇ ਮਾਮਲੇ ਵਿੱਚ ਸਪਸ਼ਟਤਾ ਨਾਲ ਗੱਲ ਕਰਦਾ ਹੈ। ਉਹ ਤੁਹਾਡੇ ਅੰਦਰ ਜੋ ਕੁਝ ਵੀ ਕਮੀ ਹੈ, ਉਸ ਨੂੰ ਬਿਨਾਂ ਕਿਸੇ ਡਰ ਦੇ ਦਰਸਾਉਂਦਾ ਹੈ। ਉਸ ਦਾ ਦਿਲ ਇੰਨਾ ਖੁੱਲ੍ਹਾ ਹੁੰਦਾ ਹੈ ਕਿ ਉਹ ਤੁਹਾਡੀਆਂ ਬੇਵਕੂਫੀਆਂ ਜਾਂ ਗਲਤ ਫੈਸਲਿਆਂ ਨੂੰ ਕਦੇ ਵੀ ਦਿਲ ਤੇ ਨਹੀਂ ਲੈਂਦਾ ਅਤੇ ਮਜ਼ਾਕੀਆ ਢੰਗ ਨਾਲ ਸਿੱਧਾ ਕਰ ਦਿੰਦਾ ਹੈ। ਉਸ ਦੇ ਦਿਲ ਵਿੱਚ ਕੋਈ ਚਾਲਾਕੀ ਜਾਂ ਦਗਾ ਨਹੀਂ ਹੁੰਦੀ, ਜਿਸ ਕਰਕੇ ਤੁਹਾਨੂੰ ਹਮੇਸ਼ਾ ਉਸ ਦੇ ਨਾਲ ਸੁਰੱਖਿਅਤ ਮਹਿਸੂਸ ਹੁੰਦਾ ਹੈ। ਉਹ ਦੋਸਤ ਜੇਕਰ ਕਦੇ ਗੁੱਸੇ ਜਾਂ ਦੁੱਖ ਵਿੱਚ ਹੋਵੇ ਤਾਂ ਵੀ ਉਹ ਆਪਣੀਆਂ ਭਾਵਨਾਵਾਂ ਨੂੰ ਸੰਭਾਲ ਕੇ ਰੱਖਦਾ ਹੈ ਅਤੇ ਤੁਹਾਡੇ ਨਾਲ ਪਿਆਰ ਅਤੇ ਸਹਿਜਤਾ ਨਾਲ ਗੱਲ ਕਰਦਾ ਹੈ। ਉਹ ਕਦੇ ਵੀ ਤੁਹਾਡੇ ਭਰੋਸੇ ਦਾ ਗਲਤ ਫਾਇਦਾ ਨਹੀਂ ਚੁੱਕਦਾ। ਉਹ ਤੁਹਾਡੇ ਨਾਲ ਖੁੱਲ੍ਹੇ ਦਿਲ ਨਾਲ ਗੱਲਾਂ ਕਰਦਾ ਹੈ, ਜਿਸ ਕਰਕੇ ਤੁਸੀਂ ਆਪਣੇ ਦਿਲ ਦੀ ਹਰ ਗੱਲ ਬਿਨਾਂ ਕਿਸੇ ਸ਼ਰਮ ਦੇ ਉਸ ਦੇ ਸਾਹਮਣੇ ਰੱਖ ਸਕਦੇ ਹੋ। ਨੰਬਰ 2, ਮਿਹਨਤ ਕਰਨ ਲਈ ਪ੍ਰੇਰਿਤ ਕਰਨ ਵਾਲਾ। ਦੋਸਤ ਤੁਹਾਡੇ ਲਈ ਸਫਲਤਾ ਦੇ ਰਸਤੇ ਦਾ ਮਾਰਗਦਰਸ਼ਕ ਹੁੰਦਾ ਹੈ। ਜਦੋਂ ਤੁਸੀਂ ਹਿੰਮਤ ਹਾਰਨ ਵਾਲੇ ਹੋਵੇ, ਉਹ ਤੁਹਾਨੂੰ ਉਤਸ਼ਾਹਤ ਕਰਦਾ ਹੈ। ਉਹ ਸਿਰਫ ਗੱਲਾਂ ਨਾਲ ਨਹੀਂ, ਪਰ ਆਪਣੇ ਕਰਮਾਂ ਨਾਲ ਮਿਹਨਤ ਦਾ ਉਦਾਹਰਨ ਸਥਾਪਿਤ ਕਰਦਾ ਹੈ। ਉਸ ਦੀ ਮੋਟੀਵੇਸ਼ਨ ਤੁਹਾਡੇ ਵਿੱਚ ਨਵੀਂ ਊਰਜਾ ਭਰਦੀ ਹੈ। ਉਹ ਦੋਸਤ ਤੁਹਾਡੇ ਸੁਪਨਿਆਂ ਨੂੰ ਸੱਚ ਕਰਨ ਲਈ ਤੁਹਾਡੀ ਮਦਦ ਕਰਦਾ ਹੈ। ਜਦੋਂ ਤੁਸੀਂ ਕਿਸੇ ਕੰਮ ਵਿੱਚ ਮਸ਼ਕੂਕ ਹੁੰਦੇ ਹੋ, ਉਹ ਤੁਹਾਨੂੰ ਯਕੀਨ ਦਿਵਾਉਂਦਾ ਹੈ ਕਿ ਤੁਸੀਂ ਉਸ ਨੂੰ ਪੂਰਾ ਕਰ ਸਕਦੇ ਹੋ। ਤੁਹਾਡੇ ਹਰ ਛੋਟੇ ਬਹੁਤਰੇ ਲਕਸ਼ ਨੂੰ ਮਹੱਤਵ ਦੇਣ ਵਾਲਾ ਦੋਸਤ ਤੁਹਾਨੂੰ ਹਮੇਸ਼ਾ ਅੱਗੇ ਵਧਣ ਲਈ ਪ੍ਰੇਰਿਤ ਕਰਦਾ ਹੈ। ਜਦੋਂ ਤੁਸੀਂ ਹਾਰਨ ਦੀ ਕਗਾਰ ਤੇ ਹੋ, ਉਹ ਤੁਹਾਡੇ ਪਾਸ ਆ ਕੇ ਤੁਹਾਨੂੰ ਯਾਦ ਦਿਵਾਉਂਦਾ ਹੈ ਕਿ ਮਿਹਨਤ ਕਦੇ ਵੀ ਵਿਅਰਥ ਨਹੀਂ ਜਾਂਦੀ। ਉਹ ਤੁਹਾਡੇ ਹਰ ਕਦਮ ਤੇ ਮੋਟੀਵੇਟ ਕਰਦਾ ਹੈ ਅਤੇ ਤੁਹਾਡੀਆਂ ਕਮਜ਼ੋਰੀਆਂ ਨੂੰ ਸਵਿਚ ਨਾਲ ਤਾਕਤ ਵਿੱਚ ਬਦਲਣ ਵਿੱਚ ਮਦਦ ਕਰਦਾ ਹੈ। ਮਿਹਨਤ ਲਈ ਪ੍ਰੇਰਿਤ ਕਰਨ ਵਾਲਾ ਦੋਸਤ ਤੁਹਾਡੇ ਸੁਪਨਿਆਂ ਨੂੰ ਸਫਲਤਾ ਵਿੱਚ ਬਦਲਣ ਦਾ ਸਾਥੀ ਹੁੰਦਾ ਹੈ। ਨੰਬਰ 3, ਵਫਾਦਾਰ ਤੇ ਭਰੋਸੇਯੋਗ। ਵਫਾਦਾਰ ਦੋਸਤ ਤੁਹਾਡੀ ਗੈਰ ਹਾਜ਼ਰੀ ਵਿੱਚ ਵੀ ਤੁਹਾਡੀ ਇੱਜ਼ਤ ਕਰਦਾ ਹੈ। ਉਹ ਤੁਹਾਡੇ ਰਾਜ਼ਾਂ ਨੂੰ ਸੰਭਾਲ ਕੇ ਰੱਖਦਾ ਹੈ ਅਤੇ ਕਿਸੇ ਨਾਲ ਸ਼ੇਅਰ ਨਹੀਂ ਕਰਦਾ। ਸੱਚਾ ਦੋਸਤ ਉਹ ਹੁੰਦਾ ਹੈ ਜੋ ਤੁਹਾਡੇ ਦੁੱਖ ਸੁੱਖ ਵਿੱਚ ਸਾਥ ਦਿੰਦਾ ਹੈ। ਜਦੋਂ ਤੁਸੀਂ ਕਠਿਨਾਈਆਂ ਵਿੱਚ ਹੋਵੋ, ਉਹ ਤੁਹਾਡਾ ਮੋਰਚਾ ਸੰਭਾਲਦਾ ਹੈ। ਉਹ ਤੁਹਾਨੂੰ ਕਦੇ ਵੀ ਪਿੱਠ ਪਿੱਛੇ ਬੁਰਾ ਨਹੀਂ ਕਹੇਗਾ। ਸੱਚਾ ਦੋਸਤ ਤੁਹਾਡੀ ਕਮੀ ਬੇਸੀ ਨੂੰ ਸਵੀਕਾਰ ਕਰਦਾ ਹੈ। ਉਹ ਤੁਹਾਡੇ ਪੱਖ ਵਿੱਚ ਖੜਾ ਰਹਿੰਦਾ ਹੈ। ਵਫਾਦਾਰ ਦੋਸਤ ਹਰ ਮੌਕੇ ਤੇ ਸੱਚਾਈ ਦਾ ਸਾਥ ਦਿੰਦਾ ਹੈ। ਤੁਹਾਡੇ ਉੱਤੇ ਹੋਇਆ ਕੋਈ ਇਲਜ਼ਾਮ ਹੋਵੇ ਤਾਂ ਉਹ ਤੁਹਾਡਾ ਬਚਾਅ ਕਰਦਾ ਹੈ। ਤੁਹਾਡੀ ਹਰ ਸਫਲਤਾ ਤੇ ਉਹ ਖੁਸ਼ ਹੁੰਦਾ ਹੈ।
ਉਹ ਤੁਹਾਡੇ ਨਾਲ ਮਜ਼ਾਕ ਵੀ ਕਰਦਾ ਹੈ, ਪਰ ਕਦੇ ਹੱਦ ਨਹੀਂ ਲੰਘਦਾ। ਜਦੋਂ ਤੁਸੀਂ ਗਲਤ ਹੋਵੋ, ਉਹ ਤੁਹਾਨੂੰ ਦਿਲੋਂ ਸਮਝਾਉਂਦਾ ਹੈ। ਉਸ ਦੀ ਦੋਸਤੀ ਸਮੇਂ ਜਾਂ ਪੈਸੇ ਨਾਲ ਨਹੀਂ ਤੋਲੀ ਜਾ ਸਕਦੀ। ਨੰਬਰ 4, ਸਮਰਥਕ ਤੇ ਮੋਟੀਵੇਟਰ। ਉਹ ਹਮੇਸ਼ਾ ਤੁਹਾਨੂੰ ਆਪਣੀ ਮੰਜ਼ਿਲ ਵੱਲ ਵਧਣ ਲਈ ਹਿੰਮਤ ਦਿੰਦਾ ਹੈ। ਜਦੋਂ ਤੁਸੀਂ ਹਾਰ ਮੰਨ ਲਓ, ਉਹ ਤੁਹਾਨੂੰ ਉੱਠ ਕੇ ਲੜਨ ਦੀ ਤਾਕਤ ਦਿੰਦਾ ਹੈ। ਸਮਰਥਕ ਦੋਸਤ ਤੁਹਾਡੇ ਸੁਪਨਿਆਂ ਨੂੰ ਸਮਝਦਾ ਹੈ। ਉਹ ਤੁਹਾਨੂੰ ਕਦੇ ਵੀ ਨਿਰਾਸ਼ ਹੋਣ ਨਹੀਂ ਦਿੰਦਾ। ਤੁਸੀਂ ਜਦੋਂ ਨਵਾਂ ਕੰਮ ਸ਼ੁਰੂ ਕਰੋ, ਉਹ ਤੁਹਾਨੂੰ ਪੂਰਾ ਸਾਥ ਦਿੰਦਾ ਹੈ। ਉਹ ਤੁਹਾਡੇ ਚੰਗੇ ਅਤੇ ਬੁਰੇ ਦਿਨਾਂ ਦੇ ਗਵਾਹ ਹੁੰਦਾ ਹੈ। ਉਸ ਦੀ ਮੋਟੀਵੇਸ਼ਨ ਤੁਹਾਡੇ ਲਈ ਮਸ਼ਾਲ ਦੀ ਤਰ੍ਹਾਂ ਹੁੰਦੀ ਹੈ। ਨੰਬਰ 5, ਸੰਵੇਦਨਸ਼ੀਲ ਦੋਸਤ। ਸੰਵੇਦਨਸ਼ੀਲ ਦੋਸਤ ਉਹ ਹੁੰਦਾ ਹੈ ਜੋ ਤੁਹਾਡੇ ਦੁੱਖ ਸੁੱਖ ਨੂੰ ਆਪਣਾ ਸਮਝਦਾ ਹੈ। ਜਦੋਂ ਤੁਸੀਂ ਕਿਸੇ ਤਕਲੀਫ ਵਿੱਚ ਹੁੰਦੇ ਹੋ, ਉਹ ਸਿਰਫ ਦਿਖਾਉਣ ਵਾਲੀ ਤਕਲੀਫ ਨੂੰ ਨਹੀਂ, ਪਰ ਤੁਹਾਡੇ ਦਿਲ ਦੇ ਅੰਦਰ ਦੇ ਦਰਦ ਨੂੰ ਵੀ ਮਹਿਸੂਸ ਕਰਦਾ ਹੈ। ਉਹ ਸਿਰਫ ਕਹਿ ਦੇਣ ਲਈ ਨਹੀਂ, ਪਰ ਪੂਰੀ ਨਿਸ਼ਠਾ ਨਾਲ ਤੁਹਾਡੇ ਹਾਲਾਤਾਂ ਵਿੱਚ ਖੁਦ ਨੂੰ ਰੱਖ ਕੇ ਸੋਚਦਾ ਹੈ। ਜਦੋਂ ਤੁਸੀਂ ਹਾਸਾ ਕਰਦੇ ਹੋ, ਉਹ ਤੁਹਾਡੇ ਨਾਲ ਮਜ਼ੇ ਕਰਦਾ ਹੈ ਅਤੇ ਜਦੋਂ ਤੁਸੀਂ ਰੋਂਦੇ ਹੋ, ਉਹ ਤੁਹਾਡੇ ਅੰਸੂ ਸਾਫ਼ ਕਰਨ ਲਈ ਪਹਿਲਾ ਹੱਥ ਵਧਾਉਂਦਾ ਹੈ। ਤੁਸੀਂ ਜਦੋਂ ਨਿਰਾਸ਼ਾ ਦੇ ਗਹਿਰੇ ਸਮੁੰਦਰ ਵਿੱਚ ਡੁੱਬ ਰਹੇ ਹੁੰਦੇ ਹੋ, ਉਹ ਤੁਹਾਨੂੰ ਉਸੇ ਸਮੁੰਦਰ ਵਿੱਚ ਡੁੱਬਣ ਤੋਂ ਬਚਾਉਣ ਲਈ ਬਚਾਅ ਦੀ ਰੱਸੀ ਵਾਂਗ ਕੰਮ ਕਰਦਾ ਹੈ। ਉਹ ਤੁਹਾਡੇ ਦਿਲ ਦੇ ਅੰਦਰ ਦੇ ਡਰ ਅਤੇ ਸ਼ੰਕਾਵਾਂ ਨੂੰ ਸਮਝਣ ਦੀ ਕੋਸ਼ਿਸ਼ ਕਰਦਾ ਹੈ। ਉਸ ਦਾ ਮਕਸਦ ਸਿਰਫ ਤੁਹਾਡੀ ਮਦਦ ਕਰਨਾ ਨਹੀਂ ਹੁੰਦਾ, ਪਰ ਤੁਹਾਨੂੰ ਇਹ ਮਹਿਸੂਸ ਕਰਵਾਉਣਾ ਹੁੰਦਾ ਹੈ ਕਿ ਤੁਸੀਂ ਕਦੇ ਵੀ ਇਕੱਲੇ ਨਹੀਂ ਹੋ। ਸੰਵੇਦਨਸ਼ੀਲ ਦੋਸਤ ਤੁਹਾਡੀਆਂ ਸਮੱਸਿਆਵਾਂ ਨੂੰ ਸੁਣਨ ਲਈ ਵਕਤ ਕੱਢਦਾ ਹੈ ਅਤੇ ਤੁਹਾਡੇ ਹਾਲਾਤਾਂ ਨੂੰ ਸੁਧਾਰਨ ਲਈ ਆਪਣੀ ਪੂਰੀ ਕਸ਼ਮਕਸ਼ ਲਾਉਂਦਾ ਹੈ। ਸੰਵੇਦਨਸ਼ੀਲ ਦੋਸਤ ਇਹ ਨਹੀਂ ਕਹੇਗਾ ਕਿ ਮੈਂ ਸਮਝਦਾ ਹਾਂ, ਪਰ ਉਹ ਤੁਹਾਨੂੰ ਇਹ ਮਹਿਸੂਸ ਕਰਵਾਏਗਾ ਕਿ ਮੈਂ ਤੇਰੇ ਨਾਲ ਹਾਂ। ਉਸ ਦੀ ਮਮਤਾ ਅਤੇ ਮਾਨਵਤਾ ਤੁਹਾਡੇ ਲਈ ਇੱਕ ਮਜ਼ਬੂਤ ਸਹਾਰਾ ਬਣਦੀ ਹੈ। ਉਸ ਦੀ ਸੰਵੇਦਨਸ਼ੀਲਤਾ ਸਿਰਫ ਲਫ਼ਜ਼ਾਂ ਵਿੱਚ ਨਹੀਂ, ਸਹੀ ਸਮੇਂ ਤੇ ਕੀਤੇ ਹੋਏ ਕਾਰਵਾਈ ਵਿੱਚ ਜ਼ਾਹਰ ਹੁੰਦੀ ਹੈ। ਉਹ ਤੁਹਾਡੀ ਤਕਲੀਫ ਨੂੰ ਹਲਕਾ ਕਰਨ ਲਈ ਆਪਣੇ ਦਿਲ ਦੀ ਗਹਿਰਾਈ ਤੋਂ ਕੁਝ ਕਰਨ ਦੀ ਕੋਸ਼ਿਸ਼ ਕਰਦਾ ਹੈ। ਉਸ ਦੇ ਬੋਲ, ਉਸ ਦੀ ਹਜ਼ੂਰੀ ਅਤੇ ਉਸ ਦੀ ਸੱਚੀ ਸਹਿਯੋਗੀ ਸੋਚ ਤੁਹਾਡੇ ਲਈ ਮਾਨਸਿਕ ਤਾਣ ਘਟਾਉਣ ਦਾ ਸਾਧਨ ਬਣਦੀ ਹੈ। ਇਹਨਾਂ ਗੁਣਾਂ ਕਰਕੇ ਸੰਵੇਦਨਸ਼ੀਲ ਦੋਸਤ ਇੱਕ ਅਨਮੋਲ ਤੋਹਫ਼ਾ ਹੁੰਦਾ ਹੈ। ਨੰਬਰ 6, ਮੌਜੂਦਾ ਸਮੇਂ ਵਿੱਚ ਸੱਚਾ ਸਾਥੀ। ਮੌਜੂਦਗੀ ਵਿੱਚ ਸੱਚਾ ਦੋਸਤ ਉਹ ਹੁੰਦਾ ਹੈ ਜੋ ਹਰ ਸਮੇਂ ਤੁਹਾਡੇ ਨਾਲ ਜੁੜਿਆ ਰਹਿੰਦਾ ਹੈ, ਬਿਨਾਂ ਕਿਸੇ ਸ਼ਰਤ ਦੇ। ਜਦੋਂ ਤੁਸੀਂ ਉਸ ਨੂੰ ਕਾਲ ਕਰਦੇ ਹੋ, ਉਹ ਕਦੇ ਵੀ ਤੁਹਾਡੀ ਕਾਲ ਨੂੰ ਅਣਦੇਖਾ ਨਹੀਂ ਕਰਦਾ। ਉਹ ਤੁਹਾਡੇ ਦੁੱਖ ਸੁੱਖ ਵਿੱਚ ਹਮੇਸ਼ਾ ਹਾਜ਼ਰ ਰਹਿੰਦਾ ਹੈ, ਚਾਹੇ ਉਸ ਦੇ ਆਪਣੇ ਕੰਮ ਕਿੰਨੇ ਵੀ ਜ਼ਰੂਰੀ ਕਿਉਂ ਨਾ ਹੋਣ। ਇਹ ਦੋਸਤ ਉਹ ਹੈ ਜੋ ਸਿਰਫ ਸਮੇਂ ਤੇ ਨਹੀਂ, ਪਰ ਸਹੀ ਸਮੇਂ ਤੇ ਤੁਹਾਡੇ ਨਾਲ ਖੜਦਾ ਹੈ। ਜਦੋਂ ਤੁਸੀਂ ਆਪਣੀ ਜ਼ਿੰਦਗੀ ਵਿੱਚ ਸਭ ਤੋਂ ਹੇਠਲੇ ਪੱਧਰ ਤੇ ਹੁੰਦੇ ਹੋ, ਉਹ ਤੁਹਾਨੂੰ ਉਸ ਹਾਲਤ ਵਿੱਚ ਵੀ ਗਲਵਕੜੀ ਪਾਉਂਦਾ ਹੈ। ਉਹ ਦੋਸਤ ਹਰ ਛੋਟੀ ਜਿਹੀ ਜ਼ਰੂਰਤ ਲਈ ਵੀ ਤੁਹਾਡੇ ਨਾਲ ਹੁੰਦਾ ਹੈ। ਜਦੋਂ ਤੁਸੀਂ ਮਾਨਸਿਕ ਤਣਾਅ ਜਾਂ ਨਿਰਾਸ਼ਾ ਵਿੱਚ ਹੋ, ਉਹ ਤੁਹਾਡੇ ਹਾਲਾਤਾਂ ਨੂੰ ਬਿਨਾਂ ਪੁੱਛੇ ਵੀ ਸਮਝ ਲੈਂਦਾ ਹੈ ਅਤੇ ਤੁਹਾਨੂੰ ਹੌਸਲਾ ਦੇਣ ਲਈ ਹਰ ਸੰਭਵ ਕੋਸ਼ਿਸ਼ ਕਰਦਾ ਹੈ। ਤੁਹਾਡੇ ਜੀਵਨ ਵਿੱਚ ਜਦੋਂ ਵੀ ਕੋਈ ਅਹਿਮ ਫੈਸਲਾ ਲੈਣਾ ਹੋਵੇ, ਉਹ ਤੁਹਾਡੇ ਨਾਲ ਖੜ੍ਹ ਕੇ ਤੁਹਾਨੂੰ ਸਹੀ ਸਲਾਹ ਦਿੰਦਾ ਹੈ।
ਮੌਜੂਦਗੀ ਵਾਲਾ ਸੱਚਾ ਦੋਸਤ ਕਦੇ ਇਹ ਗਲਤਫਹਿਮੀਆਂ ਨਹੀਂ ਪੈਦਾ ਹੋਣ ਦਿੰਦਾ ਕਿ ਤੁਸੀਂ ਇਕੱਲੇ ਹੋ। ਉਹ ਤੁਹਾਨੂੰ ਹਮੇਸ਼ਾ ਇਹ ਮਹਿਸੂਸ ਕਰਵਾਉਂਦਾ ਹੈ ਕਿ ਤੁਸੀਂ ਉਸ ਦੇ ਲਈ ਮਹੱਤਵਪੂਰਨ ਹੋ। ਜਦੋਂ ਤੁਹਾਡੇ ਉੱਤੇ ਸਮੱਸਿਆਵਾਂ ਦਾ ਪਹਾੜ ਟੁੱਟ ਪੈਂਦਾ ਹੈ, ਉਹ ਦੋਸਤ ਪਹੁੰਚ ਕੇ ਉਸ ਪਹਾੜ ਨੂੰ ਆਪਣੇ ਮਜ਼ਬੂਤ ਹੱਥਾਂ ਨਾਲ ਹਟਾਉਣ ਦੀ ਕੋਸ਼ਿਸ਼ ਕਰਦਾ ਹੈ। ਉਹ ਦੋਸਤ ਸਿਰਫ ਖੁਸ਼ੀਆਂ ਵਿੱਚ ਹੀ ਨਹੀਂ, ਦੁੱਖਾਂ ਵਿੱਚ ਵੀ ਤੁਹਾਡੇ ਨਾਲ ਖੜਾ ਰਹਿੰਦਾ ਹੈ। ਉਹ ਤੁਹਾਡੇ ਲਈ ਬਿਨਾਂ ਮੰਗੇ ਆਪਣਾ ਸਮਾਂ, ਆਪਣੇ ਪੈਸੇ ਅਤੇ ਆਪਣੀ ਹਾਜ਼ਰੀ ਦਿੰਦਾ ਹੈ। ਸੱਚੇ ਦੋਸਤ ਦੀ ਮੌਜੂਦਗੀ ਤੁਹਾਨੂੰ ਇਹ ਮਹਿਸੂਸ ਕਰਵਾਉਂਦੀ ਹੈ ਕਿ ਦੁਨੀਆ ਵਿੱਚ ਅਜੇ ਵੀ sachi dosti ਮੌਜੂਦ ਹੈ। ਉਹ ਤੁਹਾਡੇ ਛੋਟੇ ਜਿਹੇ ਮੌਕਿਆਂ ਨੂੰ ਵੀ ਖਾਸ ਬਣਾਉਣ ਲਈ ਹਰ ਪ੍ਰਯਾਸ ਕਰਦਾ ਹੈ। ਜਦੋਂ ਤੁਸੀਂ ਕਿਸੇ ਬਹੁਤ ਵੱਡੀ ਜ਼ਿੰਮੇਵਾਰੀ ਨੂੰ ਲੈ ਕੇ ਨਰਵਸ ਹੁੰਦੇ ਹੋ, ਉਹ ਤੁਹਾਡੇ ਨਾਲ ਖੜ੍ਹ ਕੇ ਤੁਹਾਡੀ ਤਾਕਤ ਬਣਦਾ ਹੈ। ਜਦੋਂ ਤੁਹਾਡੇ ਜੀਵਨ ਵਿੱਚ ਕੋਈ ਚੰਗਾ ਸਮਾਂ ਹੁੰਦਾ ਹੈ, ਉਹ ਤੁਹਾਡੇ ਨਾਲ ਹੱਸਦਾ ਅਤੇ ਜਸ਼ਨ ਮਨਾਉਂਦਾ ਹੈ। ਉਹ ਦੋਸਤ ਕਦੇ ਵੀ ਤੁਹਾਡੇ ਤੇਜ਼ ਗੁੱਸੇ ਜਾਂ ਭਾਵਨਾਤਮਕ ਤੂਫਾਨ ਨੂੰ ਨਜ਼ਰਅੰਦਾਜ਼ ਨਹੀਂ ਕਰਦਾ। ਉਹ ਤੁਹਾਡੇ ਭਾਵਨਾਵਾਂ ਨੂੰ ਬਿਨਾਂ ਜੱਜ ਕੀਤੇ ਸਮਝਣ ਦੀ ਕੋਸ਼ਿਸ਼ ਕਰਦਾ ਹੈ। ਜਦੋਂ ਤੁਸੀਂ ਕਿਸੇ ਰੋਜ਼ਮਰਾ ਦੀ ਸਮੱਸਿਆ ਵਿੱਚ ਫਸੇ ਹੋਵੇ, ਉਹ ਤੁਹਾਡੇ ਲਈ ਹਮੇਸ਼ਾ ਇੱਕ ਮਦਦਗਾਰ ਸਾਥੀ ਬਣਦਾ ਹੈ। ਉਹ ਤੁਹਾਡੇ ਦਿਲ ਦਾ ਬੋਝ ਹਲਕਾ ਕਰਨ ਲਈ ਇੱਕ ਚੁੱਪ ਸਰੋਤਾ ਬਣ ਕੇ ਤੁਹਾਡੇ ਸਾਹਮਣੇ ਬੈਠਦਾ ਹੈ। ਸੱਚੇ ਦੋਸਤ ਦੀ ਮੌਜੂਦਗੀ ਤੁਹਾਡੀ ਜ਼ਿੰਦਗੀ ਦਾ ਅਨਮੋਲ ਹਿੱਸਾ ਹੁੰਦੀ ਹੈ। ਉਹ ਤੁਹਾਨੂੰ ਇਹ ਸਿਖਾਉਂਦਾ ਹੈ ਕਿ ਕਿਵੇਂ ਬਿਨਾਂ ਸਵਾਰਥ ਦੇ ਕਿਸੇ ਦੀ ਮਦਦ ਕੀਤੀ ਜਾ ਸਕਦੀ ਹੈ। ਉਹ ਤੁਹਾਡੇ ਲਈ ਸਿਰਫ ਸਾਥੀ ਨਹੀਂ, ਪਰ ਇੱਕ ਮਜ਼ਬੂਤ ਸਹਾਰਾ ਹੁੰਦਾ ਹੈ ਜੋ ਹਮੇਸ਼ਾ ਤੁਹਾਡੇ ਨਾਲ ਰਹਿੰਦਾ ਹੈ। ਨੰਬਰ 7, ਮਜ਼ੇਦਾਰ ਅਤੇ ਪੋਜ਼ਿਟਿਵ। ਮਜ਼ੇਦਾਰ ਅਤੇ ਪੋਜ਼ਿਟਿਵ ਦੋਸਤ ਉਹ ਹੁੰਦਾ ਹੈ ਜੋ ਤੁਹਾਡੀ ਜ਼ਿੰਦਗੀ ਵਿੱਚ ਹਮੇਸ਼ਾ ਖੁਸ਼ੀਆਂ ਭਰਦਾ ਹੈ। ਉਸ ਦੀ ਹਾਜ਼ਰ ਜਵਾਬੀ ਅਤੇ ਮਜ਼ਾਕਾਂ ਦਾ ਅੰਦਾਜ਼ ਹਰ ਸਮੇਂ ਤੁਹਾਨੂੰ ਹੱਸਣ ਤੇ ਮਜਬੂਰ ਕਰ ਦਿੰਦਾ ਹੈ। ਉਹ ਦੋਸਤ ਜੋ ਹਮੇਸ਼ਾ ਮਸਤੀ ਕਰਦਾ ਹੈ, ਤੁਹਾਡੀਆਂ ਤਣਾਅਪੂਰਨ ਘੜੀਆਂ ਨੂੰ ਵੀ ਰੰਗੀਨ ਬਣਾ ਦਿੰਦਾ ਹੈ। ਜਦੋਂ ਤੁਸੀਂ ਉਦਾਸ ਹੋਵੇ, ਉਹ ਆਪਣੇ ਮਜ਼ੇਦਾਰ ਕਹਾਣੀਆਂ ਨਾਲ ਤੁਹਾਡਾ ਮੂਡ ਚੰਗਾ ਕਰ ਦਿੰਦਾ ਹੈ। ਉਸ ਦੇ ਨਾਲ ਵਕਤ ਬਿਤਾਉਣਾ ਤੁਹਾਨੂੰ ਹਮੇਸ਼ਾ ਤਾਜ਼ਗੀ ਅਤੇ ਖੁਸ਼ਹਾਲੀ ਦਾ ਅਹਿਸਾਸ ਕਰਵਾਉਂਦਾ ਹੈ। ਉਹ ਹਰ ਛੋਟੀ ਗੱਲ ਨੂੰ ਜਸ਼ਨ ਬਣਾਉਣ ਦਾ ਹਾਸਾ ਲੱਭ ਲੈਂਦਾ ਹੈ। ਜਦੋਂ ਵੀ ਤੁਸੀਂ ਕਿਸੇ ਸਮੱਸਿਆ ਵਿੱਚ ਹੋਵੇ, ਉਹ ਤੁਹਾਡੇ ਚਿਹਰੇ ਤੇ ਮੁਸਕਾਨ ਲਿਆਉਣ ਲਈ ਕੋਈ ਨਾ ਕੋਈ ਮਸਤੀ ਭਰੀ ਚਾਲ ਚੱਲਦਾ ਹੈ। ਉਹ ਦੋਸਤ ਜੋ ਹਮੇਸ਼ਾ ਪੋਜ਼ਿਟਿਵ ਸੋਚਦਾ ਹੈ, ਤੁਹਾਡੇ ਹਾਲਾਤਾਂ ਨੂੰ ਭਲਕੇ ਹਾਸੇ ਦੇ ਰੂਪ ਵਿੱਚ ਪ੍ਰਸਤੁਤ ਕਰਦਾ ਹੈ। ਉਹ ਪੋਜ਼ਿਟਿਵ ਦ੍ਰਿਸ਼ਟੀਕੋਣ ਰੱਖਦਾ ਹੈ ਅਤੇ ਹਮੇਸ਼ਾ ਤੁਹਾਨੂੰ ਜੀਵਨ ਦੇ ਚੰਗੇ ਪੱਖਾਂ ਦੀ ਯਾਦ ਦਿਵਾਉਂਦਾ ਹੈ। ਉਸ ਦੇ ਹਾਸੇ ਅਤੇ ਮਜ਼ਾਕ ਵਿੱਚ ਕਦੇ ਵੀ ਬਦਮਜ਼ਗੀ ਨਹੀਂ ਹੁੰਦੀ। ਉਹ ਤੁਹਾਡੇ ਹਾਸੇ ਦਾ ਹਿੱਸਾ ਹੁੰਦਾ ਹੈ ਅਤੇ ਤੁਹਾਡੇ ਦੁੱਖਾਂ ਨੂੰ ਆਪਣੇ ਮਸਤੀ ਭਰੇ ਅੰਦਾਜ਼ ਨਾਲ ਭੁਲਾ ਦਿੰਦਾ ਹੈ। ਮਜ਼ੇਦਾਰ ਦੋਸਤ ਉਹ ਹੈ ਜੋ ਕਦੇ ਵੀ ਜ਼ਿੰਦਗੀ ਨੂੰ ਬੋਰਿੰਗ ਬਣਨ ਨਹੀਂ ਦਿੰਦਾ। ਉਸ ਦੇ ਨਾਲ ਕੀਤੇ ਹਰ ਪਲ ਖਾਸ ਹੁੰਦੇ ਹਨ। ਉਹ ਤੁਹਾਨੂੰ ਸਿਖਾਉਂਦਾ ਹੈ ਕਿ ਜ਼ਿੰਦਗੀ ਵਿੱਚ ਹਰ ਹਾਲਤ ਵਿੱਚ ਹੱਸਣਾ ਕਿੰਨਾ ਜ਼ਰੂਰੀ ਹੈ। ਉਸ ਦੀ ਪੋਜ਼ਿਟਿਵ ਐਨਰਜੀ ਤੁਹਾਡੇ ਦਿਨ ਨੂੰ ਰੌਸ਼ਨ ਕਰ ਦਿੰਦੀ ਹੈ। ਜਦੋਂ ਤੁਸੀਂ ਕੰਮ ਵਿੱਚ ਫਸੇ ਹੁੰਦੇ ਹੋ, ਉਹ ਆਪਣੀ ਮਜ਼ੇਦਾਰ ਗੱਲਬਾਤ ਨਾਲ ਤੁਹਾਡੇ ਲਈ ਬ੍ਰੇਕ ਲਿਆਉਂਦਾ ਹੈ। ਉਸ ਦੇ ਨਾਲ ਹਰ ਗੱਲ, ਚਾਹੇ ਛੋਟੀ ਹੀ ਕਿਉਂ ਨਾ ਹੋਵੇ, ਇੱਕ ਖਾਸ ਯਾਦ ਬਣ ਜਾਂਦੀ ਹੈ। ਮਜ਼ੇਦਾਰ ਅਤੇ ਪੋਜ਼ਿਟਿਵ ਦੋਸਤ ਤੁਹਾਡੇ ਜੀਵਨ ਨੂੰ ਬਿਨਾਂ ਕਿਸੇ ਸ਼ੱਕ ਬਿਹਤਰੀਨ ਬਣਾਉਂਦਾ ਹੈ। ਨੰਬਰ 8, ਗੱਲਾਂ ਨੂੰ ਲੰਮੇ ਸਮੇਂ ਤੱਕ ਯਾਦ ਰੱਖਣ ਵਾਲਾ।
ਇਹ ਦੋਸਤ ਤੁਹਾਡੀਆਂ ਛੋਟੀ-ਛੋਟੀ ਚੀਜ਼ਾਂ ਨੂੰ ਯਾਦ ਰੱਖਦਾ ਹੈ ਅਤੇ ਉਸ ਨੂੰ ਖਾਸ ਬਣਾਉਣ ਦਾ ਯਤਨ ਕਰਦਾ ਹੈ। ਉਹ ਤੁਹਾਡੇ ਜਨਮਦਿਨ, ਮਨਪਸੰਦ ਖਾਣੇ ਜਾਂ ਪਸੰਦੀਦਾ ਗਾਣੇ ਨੂੰ ਸਿਰਫ ਯਾਦ ਨਹੀਂ ਰੱਖਦਾ, ਪਰ ਉਹਨਾਂ ਨੂੰ ਖਾਸ ਮੌਕਿਆਂ ਤੇ ਸਾਂਝਾ ਕਰਦਾ ਹੈ। ਜਦੋਂ ਤੁਸੀਂ ਕੁਝ ਮਹੱਤਵਪੂਰਨ ਗੱਲ ਉਸ ਦੇ ਨਾਲ ਸਾਂਝੀ ਕਰਦੇ ਹੋ, ਉਹ ਉਸ ਨੂੰ ਦਿਲ ਵਿੱਚ ਰੱਖ ਲੈਂਦਾ ਹੈ। ਉਹ ਦੋਸਤ ਜੋ ਤੁਹਾਡੀ ਪਸੰਦ ਨਾ ਪਸੰਦ ਨੂੰ ਗਹਿਰਾਈ ਨਾਲ ਸਮਝਦਾ ਹੈ, ਉਹ ਤੁਹਾਨੂੰ ਮਹਿਸੂਸ ਕਰਵਾਉਂਦਾ ਹੈ ਕਿ ਤੁਸੀਂ ਉਸ ਦੇ ਲਈ ਕਿੰਨੇ ਮਹੱਤਵਪੂਰਨ ਹੋ। ਜਦੋਂ ਉਹ ਤੁਹਾਡੇ ਪਿਛਲੇ ਮਜ਼ਾਕਾਂ ਜਾਂ ਮੀਠੀਆਂ ਗੱਲਾਂ ਨੂੰ ਦੁਹਰਾਉਂਦਾ ਹੈ, ਤੁਹਾਨੂੰ ਇੱਕ ਹਾਸਾ ਦੇਣ ਲਈ ਤੁਹਾਡੇ ਦਿਲ ਨੂੰ ਸੱਚਮੁੱਚ ਖੁਸ਼ੀ ਹੁੰਦੀ ਹੈ। ਜਦੋਂ ਤੁਸੀਂ ਆਪਣੀ ਕਿਸੇ ਖਾਸ ਗੱਲ ਦੀ ਉਮੀਦ ਵੀ ਨਹੀਂ ਕਰਦੇ, ਉਹ ਦੋਸਤ ਉਸ ਗੱਲ ਨੂੰ ਯਾਦ ਕਰਕੇ ਤੁਹਾਨੂੰ ਹੈਰਾਨ ਕਰਦਾ ਹੈ। ਇਹ ਗੁਣ ਦੋਸਤੀ ਵਿੱਚ ਗਹਿਰਾਈ ਅਤੇ ਮਜ਼ਬੂਤੀ ਦਾ ਸੰਕੇਤ ਹੈ। ਛੋਟੀਆਂ ਯਾਦਾਂ ਨੂੰ ਮਹੱਤਵ ਦੇਣ ਵਾਲਾ ਦੋਸਤ ਹਮੇਸ਼ਾ ਤੁਹਾਡੀ ਜ਼ਿੰਦਗੀ ਵਿੱਚ ਖਾਸ ਸਥਾਨ ਰੱਖਦਾ ਹੈ। ਇਹ ਸਨ 8 ਲੱਛਣ ਜੋ ਸੱਚੇ ਦੋਸਤਾਂ ਵਿੱਚ ਮਿਲਦੇ ਹਨ। ਉਮੀਦ ਹੈ ਕਿ ਤੁਸੀਂ ਇਸ ਵੀਡੀਓ ਨੂੰ ਪਸੰਦ ਕੀਤਾ ਹੋਵੇਗਾ। ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸੋ। ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਧੰਨਵਾਦ।